Sri Akal Takht Sahib ਤੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੌਰਾਨ ਨਿਰਵੈਰ ਖਾਲਸਾ ਜਥਾ ਯੂਕੇ ਨਾਲ ਸਬੰਧਤ Bhai Harinder Singh ਵਲੋਂ ਕੀਤੀ ਬਿਆਨਬਾਜ਼ੀ ਦੇ ਲਈ ਅਧਿਕਾਰਤ ਤੌਰ ਤੇ ਖਿਮਾ ਜਾਚਨਾ ਪੇਸ਼ ਕੀਤੀ। ਉਹਨਾਂ ਨੇ ਜਥੇਦਾਰ ਸਾਹਿਬ ਅੱਗੇ ਸਵੀਕਾਰਿਆ ਕਿ ਉਹਨਾਂ ਵੱਲੋਂ ਕੁਝ ਗਲਤ ਬੋਲਿਆ ਸਿੱਖ ਰਹਿਤ ਮਰਿਆਦਾ ਨਾਲ ਮੇਲ ਨਹੀਂ ਖਾਂਦਾ। Bhai Harinder Singh ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਦੇ ਬਿਆਨਾਂ ਕਾਰਨ ਜਿਹੜਾ ਭਰਮ ਜਾਂ ਚਰਚਾ ਪੈਦਾ ਹੋਇਆ ਹੈ, ਉਸ ਲਈ ਉਹ ਖੇਦਮੰਦ ਹਨ। ਉਹਨਾਂ ਨੇ ਆਗਾਮੀ ਸਮੇਂ ਵਿੱਚ ਪੂਰੀ ਸਾਵਧਾਨੀ ਵਰਤਣ ਦਾ ਭਰੋਸਾ ਦਿਵਾਇਆ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਪਿਛਲੇ ਦਿਨ Sri Akal Takht Sahib ਪੇਸ਼ ਹੋਏ ਸੀਗੇ, ਨਤਮਸਤਕ ਹੋਏ ਸੀ। ਮੈਂ ਪਹਿਲੇ ਦਿਨ ਤੋਂ ਇਹ ਬੇਨਤੀ ਕਰਦਾ ਆ ਰਿਹਾ ਕਿ Sri Akal Takht Sahib ਨੂੰ ਸਮਰਪਿਤ ਹਾਂ ਤੇ ਰਵਾਂਗੇ। ਸੋ ਇਸ ਕਰਕੇ ਬੇਨਤੀ ਹੈ ਕਿ ਜਿਵੇਂ ਤਨਖਾਹ ਲੱਗੀ ਹੋਈ ਸੀਗੀ, ਦੋ ਦਿਨ ਸੇਵਾ ਕਰਨੀ ਹੈ ਸੰਗਤ ਦੇ ਬਰਤਨਾਂ ਦੀ ਤੇ ਜੋੜਿਆਂ ਦੀ ਤੇ ਜੋ ਵੀ ਬਾਣੀਆਂ ਦੇ ਜਾਪ, ਤਨਖਾਹ ਲੱਗੀ ਸੀ ਤੇ ਅੱਜ ਉਹ ਸਮਾਪਤ ਹੋਈ ਹੈ। ਬਾਕੀ ਆਉਣ ਵਾਲੇ ਸਮੇਂ 'ਚ ਉਮੀਦ ਵੀ ਹੈ ਸੰਗਤ ਤੇ ਪਿਆਰ ਅੱਗੇ ਵੀ ਕਰਦੀ ਰਹੀ ਹੈ ਸੰਗਤ ਤੇ ਹੁਣ ਵੀ ਕਰਦੀ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਤਾਂ ਜਿੱਥੇ ਜਿੱਥੇ ਸਿੱਖ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਹੈ, ਵਰਲਡ ਵਾਈਡ ਘਰਾਂ 'ਚ ਵੀ, ਜਥੇਬੰਦੀਆਂ 'ਚ ਵੀ, ਸਾਡੇ ਸ਼ਬਦਾਂ ਕਰਕੇ ਜਿੱਥੇ ਕਿਸੇ ਦਾ ਦਿਲ ਨੂੰ ਠੇਸ ਪਹੁੰਚੀ ਹੋਈ, ਉਸ ਕਰਕੇ ਆਪਾਂ ਪੇਸ਼ ਹੋਏ ਸੀਗੇ ਕਿ ਆਪਾਂ ਆਉਣ ਵਾਲੇ ਸਮੇਂ 'ਚ ਰਲ ਮਿਲ ਕੇ ਪਿਆਰ ਨਾਲ ਆਪਾਂ ਪ੍ਰਚਾਰ ਪ੍ਰਸਾਰ ਕਰ ਸਕੀਏ, ਕਿਉਂਕਿ ਹਰੇਕ ਸਿੱਖ ਦਾ ਫਰਜ਼ ਹੈ ਕਿ ਆਪਾਂ ਕਲਗੀਧਰ ਪਾਤਸ਼ਾਹ ਦਾ ਪ੍ਰਚਾਰ ਕਰੀਏ। ਹਰੇਕ ਬੱਚਾ ਬੱਚਾ ਆਪਣੇ ਆਪ ਦੀ ਜ਼ਿੰਮੇਵਾਰੀ ਲਵੇ ਕਿ ਆਪਾਂ ਇੱਕ ਦੋ ਨੂੰ ਪ੍ਰੇਰ ਕੇ ਗੁਰਬਾਣੀ ਨਾਲ ਜੋੜੀਏ, ਸੰਥਿਆ ਨਾਲ ਜੋੜੀਏ ਤੇ ਕੀਰਤਨ ਨਾਲ ਜੋੜੀਏ। ਕਲਗੀਧਰ ਪਾਤਸ਼ਾਹ ਦਾ ਜਿੰਨਾ ਹੀ ਪ੍ਰਚਾਰ ਹੋ ਸਕੇ ਉਨਾ ਹੀ ਘੱਟ ਹੈ। ਸੋ ਇਸ ਕਰਕੇ ਤਾਂ ਪੇਸ਼ ਹੋਏ। ਤਾਂ ਜਿਵੇਂ ਦੋ ਦਿਨ ਵਾਸਤੇ ਤਨਖਾਹ ਲੱਗੀ ਸੀ, ਉਹ ਅੱਜ ਪੂਰਨ ਕਰਦੇ ਹਾਂ, ਸਮਾਪਤੀ ਕਰਦੇ ਹਾਂ। ਤਾਂ ਸੰਗਤ ਤੋਂ ਇਹੀ ਉਮੀਦ ਕਰ ਰਹੇ ਹਾਂ, ਤਾਂ ਸੰਗਤ ਤੋਂ ਇਹੀ ਅਰਦਾਸ ਆਪਾਂ ਬੇਨਤੀ ਕਰਦੇ ਹਾਂ ਕਿ ਸੰਗਤ ਕਰੇ। ਆਪ ਜੀ ਦੇ ਬੱਚੇ ਆ, ਤਾਂ ਇਹ ਬੱਚੇ ਦੇ ਰੂਪ ਵਿੱਚ ਹੀ ਰਹਿ ਕੇ ਸੰਗਤ ਦੀ ਸੇਵਾ ਵਿੱਚ ਹਾਜ਼ਰੀ ਭਰਾਂਗੇ। ਸੋ ਮੇਰੀ ਰਿਕੁਐਸਟ ਆ ਸੰਗਤ ਦੇ ਚਰਨਾਂ 'ਚ, ਪਿਛਲੇ ਔਗਣ ਜੋ ਵੀ ਨੇ, ਭੁੱਲਾਂ ਸਾਡੀਆਂ, ਬੋਲ ਬੋਲੇ ਹੋਏ, ਉਹ ਮਾਫ ਕਰਨੇ। ਤਾਂ ਆਉਣ ਵਾਲੇ ਸਮੇਂ 'ਚ ਆਪਾਂ ਸਾਰੀ ਸੰਗਤ ਨਾਲ ਪਿਆਰ ਵਿੱਚ, ਪ੍ਰੇਮ ਵਿੱਚ ਆਪਾਂ ਕਲਗੀਧਰ ਪਾਤਸ਼ਾਹ ਦਾ ਪ੍ਰਚਾਰ ਪ੍ਰਸਾਰ ਕਰਦੇ ਰਹੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।